ਗੱਲ ਤਾਂ ਇਹ ਕਰਦੇ ਹੋ ਕਿ ਨਾਮ ਜਪੋ, ਸਿੰਘ ਸਜੋ, ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਹੈ, ਤੁਸੀਂ ਉਹ ਤੋਂ ਪੈਸੇ ਮੰਗਦੇ ਹੋ।
ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ। ਹਾਂ।
ਚਾਹੇ ਅੱਜ ਆ ਜਾਓ, ਚਾਹੇ ਕੱਲ੍ਹ ਨੂੰ ਆ ਜਾਓ।
ਅੱਛਾ, ਅੱਜ ਆ ਜਾਈਏ।
ਸੇਵਾ ਤਾਂ ਦੇਣਾ ਪੈਣਾ, ਸੇਵਾ 10,000 से शुरू ਹੋਈ।
ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਇਹਦੇ ਬਾਰੇ ਵੀ 10,000 ਲਓਗੇ ਤੁਸੀਂ? ਅਸੀਂ ਵੀ।
ਫਰੀ ਕਿਤੇ ਕਰ ਲੈਂਗੇ ਯਾਰ, ਬੱਚੇ ਨਹੀਂ ਅਸੀਂ ਮੁਕਤੀ ਨਹੀਂ।
ਤੁਸੀਂ ਕੰਤਾਰ ਹੈ ਨਾ, ਪੈਸਾ ਬਾਰੇ ਪੁੱਛ ਰਹੇ ਕਿ ਕਿੰਨੀ ਪੈਸਾ ਤੇਰਾ, ਤਾਂ ਮੈਂ 10,000 ਸੇ ਸ਼ੁਰੂ ਕਰਦਾ।
ਗੁਰੂ ਦੇ ਨਾਮ ਦੀ ਗੱਲ ਕਰਨੀ ਹੈ ਤੇ ਗੁਰੂ ਦੇ ਨਾਮ ਦੇ ਕਾਹਦੇ ਪੈਸੇ?
ਹਾਂ, ਗੁਰੂ ਕੇ ਨਾਮ ਦਾ ਗੱਲ ਕਰ।
ਕਹਿ ਰਹੇ ਹੋ ਕਿ ਮੈਨੂੰ ਕਲਪਾਤ ਆ, ਉਹਨੇ ਤੰਗ ਕਰਤਾ ਸੀ।
ਹਾਂ, ਬਹੁਤ।
ਕਿਉਂ ਤੰਗ ਕਰਤਾ?
ਉਹਨੂੰ ਸਮੱਸਿਆ ਇਹੀ ਹੋ ਸਕਦਾ ਕਿ ਪ੍ਰਵਾਸੀ ਹੋ ਕੇ ਸਾਡੇ ਸਿੱਖੀ ਦਾ ਗੱਲਾਂ ਸਿਖਾਉਂਦਾ ਕਹਿੰਦਾ।
ਪਰ ਤੁਸੀਂ ਤਾਂ ਸਿਖਾਇਆ ਹੀ ਕੁਝ ਨਹੀਂ ਕਿਸੇ ਨੂੰ।
ਹੈਂ, ਮੈਂ ਸਿਖਾਇਆ ਵੀ ਕੁਝ ਨਹੀਂ। ਜੇ ਉਹ ਗੁਰੂ ਦਾ ਗੱਲ ਕਰੇ ਤਾਂ ਇੰਟਰਵਿਊ ਦਾ ਨਾਮ ਕਿਉਂ ਲਿਆ?
ਨਹੀਂ, ਹੋਰ ਇੰਟਰਵਿਊ ਕਾਹਦੇ ਤੇ ਕਰਦੇ ਹੋ ਤੁਸੀਂ? ਇਸ ਤੋਂ ਪਹਿਲਾਂ ਜੇ ਕੋਈ ਗੱਲ ਹੁੰਦੀ, ਹੋ ਸਕਦਾ ਤੁਸੀਂ ਸਾਡੇ ਤੋਂ ਵੀ ਮੰਗ ਲਓ। ਹੋ ਸਕਦਾ ਜੇ ਕੋਈ ਇੰਟਰਵਿਊ ਕਰੇ ਤਾਂ ਉਹਦਾ ਮੈਨੂੰ ਕੁਛ ਨਾ ਕੁਛ ਦੇ ਕੇ ਜਾਵੇ, ਤਾਂ ਕਰ ਚੱਲ।
ਸੇਵਾ, ਹਾਂ, ਤਾਈ ਫਿਰ ਮੈਂ ਵਿਹਲਾ ਰੱਖ ਕੇ ਕੀ ਕਰੂੰਗਾ?
ਪਰ ਤੁਸੀਂ ਕਹਿੰਦੇ ਹੋ ਕਿ ਮੈਨੂੰ ਆਪਣੀ ਧਰਤੀ ਨਾਲ ਪਿਆਰ ਨਹੀਂ, ਨੇਪਾਲ ਨਾਲ ਪਿਆਰ ਨਹੀਂ, Punjab ਨਾਲ ਪਿਆਰ ਕਿਵੇਂ?
ਧਰਤੀ ਦਾ ਪਿਆਰ।
ਤੁਸੀਂ ਇਸ ਗੱਲਾਂ ਦਾ ਫਾਇਦਾ ਤਾਂ ਨਹੀਂ ਉਠਾਉਣ ਲੱਗੇ ਕਿ ਲੋਕ ਮੈਨੂੰ ਪਸੰਦ ਕਰਨ ਲੱਗੇ ਕਿ ਮੈਂ ਠੀਕ ਹੈ ਅੰਮ੍ਰਿਤ ਛਕਿਆ ਹੋਇਆ, ਮੈਂ ਗੁਰੂ ਦੀ ਗੱਲ ਕਰਦਾ।
ਨਹੀਂ ਨਹੀਂ, ਮੈਂ ਤਾਂ ਕਹਿਣਾ।
Suresh Singh Khalsa ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਿਹਾ, ਜਦੋਂ ਉਸ ਦੀ ਇੱਕ ਛੋਟੀ ਜਿਹੀ ਕਲਿੱਪ ਵਾਇਰਲ ਹੁੰਦੀ ਹੈ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਬਹੁਤ ਸਾਰੇ ਲੋਕਾਂ ਨੇ ਮਜ਼ਾਕ ਵੀ ਬਣਾਇਆ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਸਮਰਥਨ 'ਚ ਵੀ ਆਏ ਕਿ ਠੀਕ ਹੈ, ਚਲੋ ਬੰਦਾ ਭਾਵੇਂ ਪ੍ਰਵਾਸੀ ਹੈ, ਗੱਲ ਤਾਂ ਗੁਰੂ ਦੀ ਕਰਦਾ ਹੈ। ਚਲੋ ਲੋਕਾਂ ਨੇ ਮਜ਼ਾਕ ਦੇ ਰੂਪ ਦੇ ਵਿੱਚ ਕਈ ਉਹਦੇ ਹੱਕ 'ਚ ਆ ਕੇ ਖੜੇ, ਚੀਜ਼ਾਂ ਚੱਲਦੀਆਂ ਰਹੀਆਂ। ਪਰ ਬੀਤੇ ਕੱਲ ਇੱਕ ਆਡੀਓ ਵਾਇਰਲ ਹੋ ਗਈ, ਉਹਦੇ ਵਿੱਚ ਇੱਕ ਪੱਤਰਕਾਰ ਫੋਨ ਕਰਦਾ ਹੈ ਸੁਰੇਸ਼ ਸਿੰਘ ਹੋਰਾਂ ਨੂੰ ਕਿ ਅਸੀਂ ਤੁਹਾਡਾ ਪੋਡਕਾਸਟ ਕਰਨਾ ਚਾਹੁੰਦੇ ਹੋ। ਅੱਗੋਂ ਸੁਰੇਸ਼ ਸਿੰਘ ਕਹਿੰਦਾ ਕਿ 10,000 ਰੁਪਏ ਲਵਾਂਗਾ। ਉਹ ਕਹਿੰਦਾ ਜੀ ਜ਼ਿਆਦੇ ਨਹੀਂ, ਕਹਿੰਦਾ ਤੁਸੀਂ ਆਓ ਤਾਂ ਸਹੀ, ਆਪਾਂ ਵੱਧ ਘੱਟ ਕਰ ਲਾਂਗੇ। ਇਹਦੀ ਵੀ ਚਰਚਾ ਛਿੜ ਗਈ ਕਿ ਸੁਰੇਸ਼ ਸਿੰਘ ਹੁਣ ਪੈਸੇ ਮੰਗਣ ਲੱਗ ਜੂਗਾ। ਜੇ ਉਹ ਗੁਰੂ ਦੀ ਗੱਲ ਕਰਦਾ ਹੈ ਜਾਂ ਗੁਰੂ ਦੇ ਪ੍ਰਚਾਰ ਦੀ ਗੱਲ ਕਰਨੀ ਆ ਤਾਂ ਫਿਰ ਇੰਟਰਵਿਊ ਦੇ ਪੈਸੇ ਕਾਹਦੇ? ਲੋਕ ਦੋ ਧੜੇ ਹਰ ਪਾਸੇ ਬਣ ਜਾਂਦੇ ਆ, ਦੋ ਧਿਰਾਂ ਬਣ ਜਾਂਦੀਆਂ। ਅਸੀਂ ਸੁਰੇਸ਼ ਸਿੰਘ ਕੋਲੇ ਪਹੁੰਚ ਗਏ, ਗੁਰੂ ਦੇ ਬਾਣੇ 'ਚ ਨੇ, ਸਾਡੇ ਨਾਲ ਨੇ। ਔਰ ਸੁਰੇਸ਼ ਸਿੰਘ ਜੀ, ਜਿਹੜੀ ਉਹ ਆਡੀਓ ਵਾਇਰਲ ਹੋਈ ਤੁਹਾਡੀ ਹੈ,
ਹਾਂਜੀ, ਮੇਰੀ ਹੈ ਜੀ।
ਪੈਸੇ ਕਿਉਂ ਮੰਗ ਰਹੇ ਹੋ ਤੁਸੀਂ ਉਹਦੇ 'ਚ?
ਉਹ ਫਿਰ ਗੱਲਾਂ ਪੈਸੇ ਵਾਲਾ ਕਰੀਆ ਨਾ। ਹੁਣ ਤੁਸੀਂ ਆਇਆ ਵੀਰ ਜੀ।
ਸਾਰੀ ਗੱਲ ਦੱਸੋ, ਸਾਰੀ ਗੱਲ ਦੱਸਿਓ, ਹੋਇਆ ਕੀ ਸੀਗਾ?
ਹਾਂ, ਪਹਿਲਾਂ ਉਹਨੇ ਗੁਰੂ ਘਰ ਮੈਂ ਫਤਿਹਗੜ੍ਹ ਸਾਹਿਬ ਸੇਵਾ ਕਰਦਾ ਲੜਕੇ ਦਾ। ਕਈ ਵਾਰ ਮੈਂ ਉਹਦੇ ਫੋਨ ਕੱਟਿਆ ਗਿਆ, ਕੱਟਦਾ ਗਿਆ, ਉਹ ਫੇਰ ਕਰਦਾ ਗਿਆ। ਮੈਨੂੰ ਇੰਨੀ ਗੱਲ ਦਾ ਗੁੱਸਾ ਕਰਾਤਾ ਉਹਨੇ। ਮੈਂ ਗੁਰੂ ਦਾ ਸੇਵਾ ਕਰਦਾ, ਫੇਰ ਨਹੀਂ ਇਹ ਫੋਨ ਕਰਨੇ ਸੇ ਹਟਦਾ ਬੰਦਾ। कई दिन से वो फोन करता रहा कि मैं तेरा इंटरव्यू लेना। जब इंटरव्यू का नाम लिया तो मैं कहा पाजी ਤੁਸੀਂ 4 ਦਿਨ ਕਹਿੰਦਾ ਰਹਾ, ਤੇ ਤੁਸੀਂ ਆਇਆ ਨਹੀਂ, ਹੁਣ ਫੇਰ ਤੂੰ ਗੁਰੂ ਘਰ ਦੇਖ ਲੈਣਾ, ਜਦੇ ਫੋਨ ਕਰ ਦੇਣਾ। ਤੋ ਉਹ ਨਹੀਂ ਰਿਕਾਰਡਿੰਗ ਕਰਿਆ ਉਹ ਗੱਲਾਂ। ਜਿਹੜਾ ਮੈਂ ਪੈਸੇ ਦਾ ਜਬ ਗੱਲ ਕਰਿਆ, ਉਹਨੇ ਜਬ ਪੈਸਾ ਪੁੱਛਿਆ ਕਿ ਕਿੰਨੀ ਕਮਿਸ਼ਨ ਹੈ, ਉਹ ਵੀ ਨਹੀਂ ਰਿਕਾਰਡਿੰਗ ਚ ਲਿਆਇਆ ਉਹ।
ਕਮਿਸ਼ਨ ਕਾਦੀ ਕਮਿਸ਼ਨ?
ਕਿ ਕਮਿਸ਼ਨ ਆ ਇੰਟਰਵਿਊ ਦਾ 10 ਕਮਿਸ਼ਨ ਪੁੱਛਦਾ।
ਹੂੰ
ਫਿਰ ਮੈਂ ਸੋਚਿਆ ਮੈਂ ਤਾਂ ਬੰਦਾ ਕਮਿਸ਼ਨ ਪਾ ਆ ਗਿਆ, ਇਹਨੂੰ ਹੁਣ ਠੋਕਣਾ ਹੀ ਭਰਨਾ।
ਹੂੰ ਹਾਂ
तो मैं कहा कि 10,000 से शुरू हुआ मेरा, मैं भी बच्चा पालना, मैं भी 4 दिन हो गया बेला फिरता, मेरा 5वां महीना है।
ਹੂੰ
आज इंटरव्यू वाला ਆਉਂਦੇ ਆ, ਕੋਈ ਵੀ ਪੁੱਛ ਲਵੇ ਕਿ ਇੰਟਰਵਿਊ ਵਾਲਾ ਪੈਸਾ ਦੇ ਕੇ ਗਿਆ, ਸਾਰੇ ਨੇ ਆਇਆ। ਮੈਂ ਮੰਗਿਆ ਨਹੀਂ ਆਪਣੇ ਸਰ ਦੇ ਨਾਲ, ਕੋਈ ਵੀ ਦੇਵੇ ਉਹ ਪਰਮਾਤਮਾ ਜਾਣਦਾ ਹੈ। ਮੈਂ ਰੱਬ ਦੇ ਨਾਮ ਦਾ ਪ੍ਰਚਾਰ ਕਰਦਾ, ਪਰ ਉਹ ਬੰਦਾ ਨਾ ਮੈਨੂੰ ਜੜ੍ਹਾਂ 'ਚ ਬਹਿ ਗਿਆ, ਸ਼ੁਰੂ ਸੇ ਧਮਕੀ ਵੀ ਦਿੰਦਾ ਰਹਾ।
ਕੀ ਦੁਸ਼ਮਣੀ ਹੈ ਸੁਰੇਸ਼ ਸਿੰਘ ਨਾਲ ਉਹਦੀ? ਕੀ ਦੁਸ਼ਮਣੀ ਹੋ ਸਕਦੀ ਹੈ?
ਉਹਦੇ ਦੁਸ਼ਮਣੀ ਮੈਨੂੰ ਇਹੀ,
ਤੁਸੀਂ ਇਹ ਕਹਿ ਰਹੇ ਹੋ ਕਿ ਮੈਨੂੰ ਕਲਪਾਤ ਆ, ਉਹਨੇ ਤੰਗ ਕਰਤਾ ਸੀ।
ਹਾਂ ਬਹੁਤ, ਪਤਾ ਨਹੀਂ
ਕਿਉਂ ਤੰਗ ਕਰਤਾ? ਤੁਹਾਡੇ ਤੁਹਾਡੇ ਤੋਂ ਕੀ ਉਹਨੂੰ ਸਮੱਸਿਆ ਕੀ ਹੋ ਸਕਦੀ ਹੈ? ਤੁਹਾਡਾ ਕੀ ਮੰਨਣਾ ਇਹਦੇ 'ਚ?
ਉਹਨੂੰ ਸਮੱਸਿਆ ਇਹੀ ਹੋ ਸਕਦਾ ਕਿ ਪ੍ਰਵਾਸੀ ਹੋ ਕੇ ਸਾਡੇ ਸਿੱਖੀ ਦਾ ਗੱਲਾਂ ਸਿਖਾਉਂਦਾ, ਇਹ ਲੋਕਾਂ ਨੂੰ ਵੀ ਕਮੈਂਟ ਗੱਲੇ ਕਹਿੰਦਾ।
ਨਹੀਂ, ਪਰ ਤੁਸੀਂ ਤਾਂ ਸਿਖਾਇਆ ਹੀ ਕੁਝ ਨਹੀਂ ਕਿਸੇ ਨੂੰ।
ਹੈਂ, ਮੈਂ ਸਿਖਾਇਆ ਵੀ ਕੁਝ ਨਹੀਂ, ਮੈਂ ਸਿਰਫ ਉਹਨੂੰ ਕਹਿਣਾ ਕਿ ਤੂੰ ਹੁਣ ਵੀ ਗਾਲਾਂ ਕੱਢਦਾ ਉਹ ਕਮੈਂਟ 'ਚ, ਕਹਿੰਦਾ ਇਹਨੂੰ ਚਮਲਾ ਲਿਆ, ਸਿਰ ਪਰ ਚੜਾ ਲਿਆ, ਦੇਖ ਲਓ ਗੁਰੂ ਵਾਲਾ ਬਣਾ ਲਿਆ, ਤੁਸੀਂ ਸਿਰ ਪਰ ਚੜਾ ਲਿਆ। ਕਿਆ ਸਿਰ ਪਰ ਚੜਾ ਲਿਆ? ਮੈਨੂੰ ਕਿਹਨੇ ਦੌਲਤ ਦਿੱਤਾ? ਕਿਆ ਪੈਸਾ ਗਿਣਿਆ ਉਹਨੇ? ਆਪ ਜੇ ਪੈਸਾ ਗਿਣਤਾ ਹੋਵੇ ਫਿਰ ਤਾਂ ਮਾਨੀਆ ਕਿ ਇਹ ਪੈਸਾ ਦਿੱਤਾ।
ਦੇਖੋ, ਅਸੀਂ ਜੇ ਤੁਹਾਡਾ ਇਹ ਇੰਟਰਵਿਊ ਕਰਨ ਆਏ ਆ, ਅਸੀਂ ਤੁਹਾਡੀ ਕੋਈ ਪ੍ਰਮੋਸ਼ਨ ਵਾਸਤੇ ਨਹੀਂ ਆਏ।
ਹਾਂਜੀ ਹਾਂਜੀ
ਅਸੀਂ ਸਿਰਫ ਇਸ ਕਰਕੇ ਆਏ ਹਾਂ ਤੁਹਾਡੇ ਕੋਲ ਕਿ ਤੁਸੀਂ ਗੁਰੂ ਦੇ ਬਾਣੇ ਦੇ ਵਿੱਚੋਂ, ਜਿਹੜਾ ਬੰਦਾ ਗੁਰੂ ਦੇ ਬਾਣੇ ਦੇ ਵਿੱਚ ਹੈ, ਉਹ ਇਹ ਚਾਹੁੰਦਾ ਹੈ ਕਿ ਮੈਂ ਨਿਸ਼ਕਾਮ ਸੇਵਾ ਕਰਾਂ, ਨਿਸ਼ਕਾਮ ਗੁਰੂ ਦਾ ਜਾਪ ਕਰਾਂ, ਲੋਕਾਂ ਤੱਕ ਮੇਰੀ ਗੱਲ ਪਹੁੰਚੇ, ਚਾਹੇ ਸੋਸ਼ਲ ਮੀਡੀਆ ਦਾ ਜ਼ਰੀਆ ਹੀ ਹੈਗਾ।
ਹਾਂਜੀ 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 ਹਾਂਜੀ
ਅਸੀਂ ਤੁਹਾਡੇ ਕੋਲ ਇਸ ਗੱਲ ਕਰਕੇ ਆਏ ਹਾਂ ਕਿ ਸਾਨੂੰ ਇਤਰਾਜ਼ ਹੋਇਆ ਕਿ ਤੁਸੀਂ ਗੱਲ ਤਾਂ ਗੁਰੂ ਦੀ ਕਰਦੇ ਹੋ, ਗੱਲ ਤਾਂ ਇਹ ਕਰਦੇ ਹੋ ਕਿ ਨਾਮ ਜਪੋ, ਸਿੰਘ ਸਜੋ, ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਹੈ, ਤੁਸੀਂ ਉਹ ਤੋਂ ਪੈਸੇ ਮੰਗਦੇ ਹੋ।
ਹਾਂਜੀ ਹਾਂਜੀ ਹਾਂ, ਸਿੰਘ ਸਜੋ।
ਅਸੀਂ ਤਾਂ ਇਸ ਕਰਕੇ ਇਸ ਇਤਰਾਜ਼ ਵਜੋਂ ਤੁਹਾਡੇ ਕੋਲ ਪਹੁੰਚੇ ਹਾਂ।
ਨਹੀਂ, ये नहीं मिलने के लिए नहीं कहा, वो सिर्फ कहा कि मैं इंटरव्यू लेना। ਗੁਰੂ ਦਾ ਗੱਲ ਤਾਂ ਬਾਅਦ ਚ ਕਰਿਆ ਉਹਨੇ, ਵਾਇਰਲ ਤਾਂ ਕਰਿਆ ਕਿ ਉਹ ਗੁਰੂ ਦਾ ਗੱਲ ਨਾ ਲਾਇਆ ਬਾਅਦ ਚ, ਜਬ ਮੈਂ ਪੈਸਾ ਮੰਗ ਲਿਆ ਬਾਅਦ ਚ ਉਹ ਗੁਰੂ ਨਾਨਕ ਜੀ ਕੇ ਗੱਲ ਕਰਤਾ, ਕਹਿੰਦਾ ਮੈਂ ਗੁਰੂ ਦਾ ਗੱਲ ਕਰਨਾ। ਜਬ ਉਹ ਗੁਰੂ ਦਾ ਗੱਲ ਕਰੇ ਤਾਂ ਇੰਟਰਵਿਊ ਦਾ ਨਾਮ ਕਿਉਂ ਲਿਆ?
ਨਹੀਂ, ਹੋਰ ਇੰਟਰਵਿਊ ਕਾਹਦੇ ਤੇ ਕਰਦੇ ਹੋ ਤੁਸੀਂ? ਗੁਰੂ ਦੇ ਨਾਮ ਤੇ ਹੀ ਕਰਦੇ ਹੋ।
ਗੁਰੂ ਕੇ ਨਾਮ ਸੇ ਕਰਦਾ।
ਜੇ ਤੁਸੀਂ ਗੁਰੂ ਦੀ ਗੱਲ ਕਰਦੇ ਹੋ ਤਾਂ ਉਹਨੇ ਕਿਹਾ ਕਿ ਅਸੀਂ ਤੁਹਾਡੇ ਕੋਲੇ ਆਉਣਾ, ਗੁਰੂ ਦੇ ਨਾਮ ਦੀ ਗੱਲ ਕਰਨੀ ਹੈ, ਤੇ ਗੁਰੂ ਦੇ ਨਾਮ ਦੇ ਕਾਹਦੇ ਪੈਸੇ?
ਹਾਂਜੀ ਹਾਂ, ਗੁਰੂ ਕੇ ਨਾਮ ਦਾ ਗੱਲ ਕਰ। ਨਹੀਂ, ਪੈਸਾ ਨਹੀਂ ਮੰਗਿਆ
ਇਹ ਤਾਂ ਇਹ ਵੀ ਪਤਾ ਵੀ ਸੁਰੇਸ਼ ਸਿੰਘ ਕੌਣ ਹੈ, ਇਸੇ ਕਰਕੇ ਤਾਂ ਤੁਸੀਂ ਵਾਇਰਲ ਹੋਏ ਹੋ।
ਬਈ। ਮੈਂ ਇਹੀ ਚਾਹਿਆ ਕਿ ਮੇਰਾ ਵੀ ਬੱਚੇ ਆ ਕਿ ਤੁਸੀਂ ਕਿੰਨੀ ਇੰਟਰਵਿਊ ਲੈ ਕੇ ਚਲੀ ਜਾਣਾ, ਕਿ ਚਲੋ ਤੁਸੀਂ ਕੰਤਾਰ ਹੈ ਨਾ, ਪੈਸਾ ਬਾਰੇ ਪੁੱਛ ਰਹੇ ਕਿ ਕਿੰਨੀ ਪੈਸਾ ਤੇਰਾ, ਤਾਂ ਮੈਂ 10,000 ਸੇ ਸ਼ੁਰੂ ਕਰਤਾ, ਮੈਂ ਜਾਣ ਕੇ ਕਹਾ ਹੈ।
ਕਿੱਥੋਂ ਤੱਕ ਰੇਟ ਰੱਖਿਆ ਫਿਰ?
ਬਸ ਦੇਣਾ ਕਿਨੇ ਹੈ ਵੀਰ ਜੀ, ਦੇਣਾ ਕਿਸੇ ਨੇ ਨਹੀਂ।
ਕਿੱਥੋਂ ਤੱਕ? ਹਾਂ,
ਮੈਂ ਉਹਨੂੰ ਹਾਂ, ਜੇ ਉਹ ਕੰਤ ਆਇਆ ਤਾਂ ਮੈਂ ਗੱਲ ਦਾ ਜਵਾਬ ਦਿੱਤਾ, ਸਿਰਫ ਉਹਨੂੰ ਕਹਾ ਮੈਂ।
ਵੈਸੇ ਰੇਟ ਰੱਖ ਲਿਆ ਤੁਸੀਂ, ਵੈਸੇ ਲੈਂਦੇ ਨੇ ਸਿਰਫ ਉਹਨੂੰ ਕਿਹਾ।
ਹਾਂ, ਮੈਂ ਕਿਸੇ ਨੂੰ ਨਹੀਂ ਕਹਾ ਇੰਟਰਵਿਊ ਤੱਕ, ਤੁਸੀਂ ਨੂੰ ਵੀ ਨਹੀਂ ਕਹਾ ਮੈਂ, ਕਹਾ ਨਹੀਂ ਕਹਾ ਨਾ।
ਹੂੰ ਹੂੰ ਹੂੰ
ਫਿਰ ਤੁਸੀਂ ਆਪ ਸੋਚੋ, ਉਹ ਕੰਤ ਆਇਆ ਮੈਨੂੰ ਹੁਣ ਵੀ ਗਾਲਾਂ ਕੱਢਦਾ, ਧਮਕੀ ਦਿੰਦਾ ਹੈ।
ਹੂੰ
ਪਿੱਛੇ ਵੀ ਧਮਕੀ ਦਿੰਦਾ ਰਹਾ ਮੈਂ।
ਤਾਂ ਹੁਣ ਚੀਜ਼ ਵਾਇਰਲ ਹੋ ਗਈ, ਤੁਸੀਂ ਸਾਡੇ ਤੋਂ ਨਹੀਂ ਮੰਗੇ।
ਹਾਂ,
ਇਸ ਤੋਂ ਪਹਿਲਾਂ ਜੇ ਕੋਈ ਗੱਲ ਹੁੰਦੀ, ਹੋ ਸਕਦਾ ਤੁਸੀਂ ਸਾਡੇ ਤੋਂ ਵੀ ਮੰਗ ਲੈਂਦੇ।
ਨਹੀਂ ਮੰਗ ਸਕਦਾ। ਜੇ ਆ ਜਾਂਦੇ ਪਿਆਰ ਸੇ, ਮੈਂ ਚਾਹ ਵੀ ਪਿਲਾਉਣਾ, ਠੰਡੇ ਵੀ ਪਿਲਾਉਣਾ, ਪਾਣੀ ਵੀ ਪਿਲਾਉਣਾ, ਆਪਣਾ ਜਾਨ ਸਮਝ ਕੇ ਰੱਖਦੇ ਤੁਸੀਂ। ਪਰ ਉਹ ਪੈਸਾ ਕੇ ਗੱਲ ਕਿਉਂ ਕਰੀਆ?
ਲੋਕ ਇਹ ਕਹਿੰਦੇ ਆ ਕਿ suresh singh khalsa ਨੂੰ ਇਸ ਕਰਕੇ ਵੀ ਲੋਕ ਕਹਿੰਦੇ ਕਿ ਸਿਰ ਤੇ ਚੜਾ ਲਿਆ।
ਹਾਂ, ਸਿਰ ਪਰ ਚੜਾ ਲਿਆ, ਇਹ ਗੱਲ ਕਰੀਆ।
ਇਹਦੇ ਸਿਰ ਤੇ ਚੜਾ ਲਿਆ ਕਿ ਲੋਕ ਵਾਇਰਲ ਕਰ ਰਹੇ ਆ, ਹੁਣ ਸਾਨੂੰ ਵੀ ਲੋਕ ਕਹਿਣਗੇ ਕਿ ਇਹਨਾਂ ਦਾ ਇੰਟਰਵਿਊ ਕਰਨ ਕਿਉਂ ਆ ਗਏ।
ਹਾਂ, ਸਿਰ ਪਰ क्या मतलब, क्या ਗੁਰੂ ਕੇ ਗੱਲ ਕਰ ਨਹੀਂ ਸਕਦੇ ਅਸੀਂ?
ਇਹ ਹੂੰ
ਗੁਰੂ ਸਭ ਦਾ ਹੋ, ਨਾ ਹਿੰਦੂ ਨਾ ਮੁਸਲਮਾਨ ਨਾ ਸਿੱਖ, ਉਹ ਸਭ ਦੇ ਆ।
ਹੂੰ
किसी के ਲਿਖਿਆ ਨਹੀਂ ਹੈ ਕਿ ਮੇਰਾ ਗੁਰੂ ਹੈ।
ਇਹ ਤੁਹਾਨੂੰ ਇਸ ਗੱਲ ਦਾ ਪਤਾ ਲੱਗਾ ਕਿ ਸੋਸ਼ਲ ਮੀਡੀਆ ਤੋਂ ਕੋਈ ਪੈਸਾ ਬਣਦਾ? ਤੁਸੀਂ ਤਾਂ ਕਹਿੰਦੇ ਹੋ ਮੈਂ ਅਨਪੜ੍ਹ ਹਾਂ।
ਇਸ ਗੱਲ ਦਾ ਮੈਨੂੰ ਕਿਸੇ ਨੇ ਦੱਸਿਆ ਕਿ ਇਹ ਇੰਟਰਵਿਊ ਕਰਕੇ ਲੈ ਜਾਂਦੇ ਆ, ਵਾਇਰਲ ਕਰ ਲੈਂਦੇ ਆ, ਫਿਰ ਇਹਨਾਂ ਨੂੰ ਵੀਓ ਦਾ ਪੈਸਾ ਆਉਂਦੇ ਆ। ਤੇ ਮੈਂ ਕਿਹਾ ਚਲੋ।
ਤੁਹਾਨੂੰ ਲੱਗਿਆ ਵਿੱਚੋਂ ਹਿੱਸਾ ਬਣਾਉਣਾ ਚਾਹੀਦਾ?
ਨਹੀਂ, ਮੈਨੂੰ ਹਿੱਸਾ ਦਾ ਰੋਲ ਨਹੀਂ, ਇਹ ਤੁਸੀਂ ਤਾਂ ਮਿਹਨਤ ਆ ਕਰੋ।
ਹੂੰ ਹੂੰ
ਜਿਹੜਾ ਮੈਂ ਦਿਹਾੜੀ ਛੱਡ ਕੇ ਮਰਦਾ ਹੈ, ਸਾਰਾ ਦਿਹਾੜੀ ਚਾਰ ਚਾਰ ਦਿਨ ਉਹ ਲਾਰਾ ਜਾ ਲਾਈ ਗਿਆ, ਤੇ ਮੇਰਾ ਵੀ ਤਾਂ 6 ਜਣੇ ਖਾਣੇ ਵਾਲਾ ਹੈ।
ਹੂੰ
ਕਿਤੇ ਮਿੱਟੀ ਖਿਲਾਵਾਂ ਉਹਨਾਂ ਨੂੰ?
ਤੁਹਾਨੂੰ ਲੱਗਦਾ ਜੇ ਕੋਈ ਇੰਟਰਵਿਊ ਕਰੇ ਤਾਂ ਉਹਦਾ ਮੈਨੂੰ ਕੁਛ ਨਾ ਕੁਛ ਦੇ ਕੇ ਜਾਵੇ ਤਾਂ ਕਰ ਚੱਲਦਾ?
ਸੇਵਾ, ਹਾਂ, ਤਾਂ ਹੀ ਫਿਰ ਮੈਂ ਵਿਹਲਾ ਰੱਖ ਕੇ क्या करूँगा? ਇੱਕ ਅੰਦਰ ਰੱਬ ਤਾਂ ਕਹਿੰਦਾ ਕੋਈ ਮਸਲਾ ਹੱਲ ਹੋਊਗਾ ਜੇ ਤੁਰੂੰਗਾ ਕਹੀਂ।
ਨਹੀਂ, ਤੁਸੀਂ ਬੰਦ ਕਰ ਦਿਓ ਨਾ, ਕਹਿ ਦਿਓ ਮੈਂ ਨਹੀਂ ਇੰਟਰਵਿਊ ਕਰਨਾ।
मैं कह दिया था, ये जान जान के छेड़ता था, मैं कह दिया था।
ਹੂੰ ਤੁਸੀਂ ਅੱਜ ਕੈਮਰੇ ਤੇ ਕਹਿ ਦਿਓ ਕੋਈ ਪੱਤਰਕਾਰ ਨਾ ਆਵੇ ਮੇਰੇ ਕੋਲ, ਇੰਟਰਵਿਊ ਨਾ ਕਰੇ।
हाँ, मेरे को ना आवे बस, ਮੇਰੇ ਕੋਲ ਮੈਨੂੰ ਜ਼ਰੂਰਤ ਨਹੀਂ ਹੈ। ਮੈਨੂੰ ਗੁਰੂ ਨਾਨਕ ਜੀ ਦੇਣਾ, ਉਹੀ ਮੈਂ ਸਫ਼ਰ ਕਰਕੇ ਹੀਰਾ ਸਮਝ ਕੇ ਰੱਖੂੰਗਾ।
ਹੂੰ ਹੂੰ
ਪਰ ਜੇ ਮੈਨੂੰ ਕੰਤਾਵੇ, ਜੇ ਮੈਨੂੰ ਪਿੱਛੇ ਸੇ ਉਹ ਉੱਚੀ ਨੀਵੀਂ ਗੱਲ ਕਰੇ, तो वो ही जानता है। मैं तो अकेला है, नेपाल के रहने वाला, श्री गुरु गोबिंद सिंह के मैं पुत्र हाँ।
ਹੂੰ
मैं जब बने च आ गया ना, मैं डरता डरता कोई नहीं है।
ਹੂੰ
जे चाहे मैनू आज मार देवे, पर सारे संगत के लिए मैं सिर भी दे दूंगा जे गल करे।
ਹੂੰ ਠੀਕ ਹੈ। ਅੱਛਾ, punjab ਵਾਸਤੇ ਕੀ ਸੋਚਦੇ ਹੋ ਤੁਸੀਂ? ਬੜਾ punjab ਬਾਰੇ ਗੱਲ ਕਰਦੇ ਹੋ,
हाँ, punjab बारे यही सोचता कि
ਇੰਨਾ ਮੋਹ ਕਿਵੇਂ ਹੋ ਗਿਆ punjab ਨਾਲ?
ਮੋਹ ਐਵੇਂ ਹੋ ਗਿਆ ਕਿ
ਨੇਪਾਲ ਨਾਲ ਹੈਗਾ ਮੋਹ ਤੁਹਾਡਾ?
ਨਹੀਂ, ਨਹੀਂ, ਨਹੀਂ।
ਕਿਉਂ ਨਹੀਂ ਹੈਗਾ? ਉੱਥੇ ਜੰਮੇ ਜਾਏ ਹੋ।
ਜੰਮਿਆ ਬੇਸ਼ੱਕ ਜਬ ਗੁਰੂ ਸਾਹਿਬ।
ਸਵਾਲ ਤਾਂ ਇਹ ਵੀ ਹੈ ਨਾ, ਤੁਸੀਂ punjab ਦੇ ਜੰਮੇ ਜਾਏ ਹੋ, ਠੀਕ ਹੈ, ਤੁਸੀਂ ਬਾਣੇ ਦੇ ਵਿੱਚ ਹੋ, ਠੀਕ ਹੈ, ਮੰਨ ਲਈ ਗੱਲ ਇਸ ਸੀ, ਪਰ ਤੁਸੀਂ ਕਹਿੰਦੇ ਹੋ ਕਿ ਮੈਨੂੰ ਆਪਣੀ ਧਰਤੀ ਨਾਲ ਪਿਆਰ ਨਹੀਂ, ਨੇਪਾਲ ਨਾਲ ਪਿਆਰ ਨਹੀਂ, punjab ਨਾਲ ਪਿਆਰ ਕਿਵੇਂ ਹੋ ਗਿਆ?
ਹਾਂਜੀ, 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 ਹਾਂਜੀ। ਧਰਤੀ ਦਾ ਪਿਆਰ। ਗੱਲ ਸੁਣੋ ਜੀ ਭਾਜੀ, ਜਬ ਮੈਨੂੰ ਹਾਂ ਉਹ ਜਨਮ ਭੂਮੀ ਬੇਸ਼ੱਕ ਤਾਂ ਗੁਰੂ ਗੋਬਿੰਦ ਸਿੰਘ ਕੇ ਜਨਮ ਭੂਮੀ ਤਾਂ ਪਟਨਾ ਸਾਹਿਬ ਦਾ, ਫਿਰ punjab 'ਚ ਮਹਾਰਾਜ ਨੇ ਕਿੰਨੀ ਕਿਰਪਾ ਕਰੀ ਆ।
ਇਹ ਤਾਂ ਤੁਹਾਡੀ ਕਰਮ ਭੂਮੀ ਹੈ, ਜਨਮ ਭੂਮੀ ਤੁਹਾਡੀ ਉਹ ਹੈ। ਹੂੰ
ਇਹ ਗੁਰੂ ਪੀਰਾਂ ਫਕੀਰਾਂ ਦੀ ਧਰਤੀ ਆ, ਜੇ ਇੱਥੇ ਸੇਵਾ ਕਰੀਏ ਤਾਂ ਇਹਨੂੰ ਇਮਾਨਦਾਰੀ ਨਾਲ ਕਰੀਏ।
ਹੂੰ ਹੂੰ
ਇੱਥੇ ਤਾਂ ਪਿਆਰ ਪੈ ਗਿਆ ਕਿ ਪੰਜਾਬੀ ਵੀਰ ਬਹੁਤ ਸੋਹਣਾ ਲੱਗਿਆ, ਦਾਨੀ ਵੀ ਹੈ, ਸਭ ਕੁਛ ਮੇਂ ਹੈ। Punjab ਕੇ ਧਰਤੀ ਕਹੀਂ ਹੀਰਾ ਵੀ ਨਹੀਂ ਹੈ, punjab ਕੇ ਧਰਤੀ ਐਸਾ ਚੀਜ਼ ਹੈ, ਗੁਰੂ ਨਾਨਕ ਜੀ ਕੇ ਧਰਤੀ ਹੈ।
ਹੂੰ ਹੂੰ ਕਿਤੇ ਤੁਸੀਂ ਇਸ ਗੱਲਾਂ ਦਾ ਫਾਇਦਾ ਤਾਂ ਨਹੀਂ ਉਠਾਉਣ ਲੱਗੇ ਕਿ ਲੋਕ ਮੈਨੂੰ ਪਸੰਦ ਕਰਨ ਲੱਗੇ ਕਿ ਮੈਂ ਠੀਕ ਹੈ ਅੰਮ੍ਰਿਤ ਛਕਿਆ ਹੋਇਆ, ਮੈਂ ਗੁਰੂ ਦੀ ਗੱਲ ਕਰਦਾ ਤੇ ਚਲੋ ਆਪਾਂ ਕੁਝ ਫਾਇਦਾ ਉਠਾ ਲਿਆ ਜਾਵੇ?
ਨਹੀਂ, ਨਹੀਂ। ਮੈਂ ਤਾਂ ਭਾਜੀ, ਮੈਂ ਤਾਂ 3 ਸਾਲ ਹੋ ਗਿਆ ਮੈਂ ਤਾਂ ਇਹ ਗੱਲਾਂ ਪ੍ਰਚਾਰ ਕਰਦੇ ਨੂੰ ਨਾਮ ਦਾ। ਮੈਨੂੰ ਪਤਾ ਨਹੀਂ ਥਾ ਕਿ ਵਾਇਰਲ ਹੋ ਜਾਊਂਗਾ। ਬਸ ਸਿਰਫ ਗੁਰੂ ਨਾਨਕ ਜੀ ਕੀ ਕਿਰਪਾ। ਮੈਂ ਕਦੇ ਪੜ੍ਹਿਆ ਨਹੀਂ, ਕਦੇ ਲਿਖਿਆ ਨਹੀਂ।
ਇਹ ਵਾਇਰਲ ਹੋਣਾ ਤੁਹਾਨੂੰ ਤਕਲੀਫ ਦੇ ਰਿਹਾ?
ਤਕਲੀਫ ਨਹੀਂ ਹੈ, ਸੋਹਣਾ ਕਿ ਦੁਨੀਆ ਨੂੰ ਪਤਾ ਤਾਂ ਲੱਗੇ ਕਿ ਸਿੱਖੀ में जुड़ के बहुत मजा से जिंदगी जीना। ਪਹਿਲਾਂ ਦਾ ਜ਼ਿੰਦਗੀ कैसा था ਮੇਰਾ, ਹੁਣ ਦਾ ਜ਼ਿੰਦਗੀ ਬਹੁਤ ਨਜ਼ਾਰੇ ਆ।
ਠੀਕ ਹੈ, ਬਹੁਤ ਮੇਰਾ ਆਖਰੀ ਸਵਾਲ ਹੈ ਕਿ ਲੋਕਾਂ ਨੂੰ ਇਤਰਾਜ਼ ਆ ਤੁਹਾਡੀ ਇਸ ਗੱਲ ਤੇ, ਜਿਨ੍ਹਾਂ ਨੂੰ ਇਸ ਗੱਲ ਤੇ ਇਤਰਾਜ਼ ਹੋਇਆ ਕਿ ਗੁਰੂ ਦੇ ਨਾਮ ਤੇ ਸੁਰੇਸ਼ ਸਿੰਘ ਪੈਸਾ ਮੰਗਣ ਲੱਗ ਗਿਆ ਪੱਤਰਕਾਰਾਂ ਤੋਂ ਵੀ ਇੰਟਰਵਿਊ ਕਰੂੰਗਾ, ਕੀ ਕਹਿਣਾ ਚਾਹੋਗੇ ਕਿ ਅੱਗੇ ਤੋਂ ਕੋਈ ਐਸੀ ਗੱਲ ਨਹੀਂ ਹੋਊਗੀ ਕਿ ਘੱਟੋ ਘੱਟ ਸਿਰ ਨੀਵਾਂ ਹੋਵੇ? ਕਿਉਂਕਿ ਦੇਖੋ, ਸਿੱਖ ਕੌਮ ਇੱਕ ਐਸੀ ਕੌਮ ਹੈ, ਜੇ ਕੋਈ ਸਿਰ ਨਵਾ ਕੇ ਚੱਲਦਾ ਹੈ ਤਾਂ ਸਿਰ ਉਹ ਹੱਥਾਂ ਤੇ, ਅੱਖਾਂ ਤੇ, ਪਲਕਾਂ ਤੇ ਬਿਠਾ ਕੇ ਰੱਖਦੇ ਆ, ਤੇ ਜੇ ਕੋਈ ਇਦਾਂ ਦੀ ਗਲਤੀ ਕਰੇ ਤਾਂ ਉਹਨਾਂ ਵਰਗੀ ਫਿਰ ਸਜ਼ਾ ਵੀ ਕੋਈ ਨਹੀਂ।
ਸਾਰੇ ਸੰਗਤ ਨਹੀਂ, ਮੈਂ ਸਾਰੇ ਸੰਗਤਾਂ ਨੂੰ ਇਹੀ ਬੇਨਤੀ ਕਰਦਾ, ਨਾ ਮੇਰੇ ਕੋਲ ਮੈਨੂੰ ਕੰਮ ਛਡਾਓ, ਨਾ ਮੈਨੂੰ ਨਾਮ ਛਡਾਓ, ਮੈਨੂੰ ਨਾ ਸੇਵਾ ਛਡਾਓ। ਮੈਂ ਕਿਸੇ ਸੇ 1 ਰੁਪਿਆ ਨਹੀਂ ਮੰਗਦਾ। ਮੈਨੂੰ ਜੀ ਲੈਣ ਦੋ, ਨਾਮ ਦਾ ਪ੍ਰਚਾਰ ਕਰ ਲੈਣ ਦੋ। ਜਿਹੜਾ ਸਰਦਾ ਹੋਊਗਾ ਮੇਰਾ ਗੁਰੂ ਕੇ ਸਿੱਖ 'ਚ, ਉਹ ਆਪੇ ਸੇਵਾ ਦੇਊਗਾ, ਮੈਂ ਮੰਗੂਗਾ ਨਹੀਂ।
ਠੀਕ ਹੈ।
हाँ, यही मैं गलती माफ करो। संगत मेरा सबसे बड़ी होंदा, सबसे बड़ा। मैं तो सबसे प्यारा ना, मैनू किसी से दुश्मनी नहीं है। सरकार भी मेरा प्यारा है, पुलिस वाला भी प्यारा है, फौजी वीर भी प्यारा। मैं इंटरव्यू क्या, मैं लाइव च 24 घंटा रहना, सेवा लिए, सिर्फ सेवा लिए। ਲੋਕ ਆਂਦਾ ਤੂੰ ਇੰਟਰ ਲਾਈਵ ਹੁੰਦਾ, ਤੇਰਾ ਵਿਊ ਕੱਟ ਜਾਂਦਾ। ਮੈਂ ਵਿਊ ਦਾ ਭੁੱਖਾ ਨਹੀਂ ਹੈ, ਨਾ ਫੋਲੋਅਰ ਦਾ ਭੁੱਖਾ ਹੈ। ਮੈਂ ਸਿਰਫ ਸੰਗਤ ਕੇ ਭੁੱਖਾ ਹਾਂ।
ਠੀਕ ਹੈ।
ਹਾਂ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਸੁਰੇਸ਼ ਸਿੰਘ ਦਾ ਤਰਕ ਇਹ ਹੈ ਕਿ ਮੈਨੂੰ ਤੰਗ ਕੀਤਾ ਗਿਆ। ਜਿਸ ਸ਼ਖਸ ਦੀ ਆਡੀਓ ਵਾਇਰਲ ਹੋਈ ਹੈ ਸੁਰੇਸ਼ ਸਿੰਘ ਹੋਰਾਂ ਦੇ ਨਾਲ, ਉਹ ਇਹ ਕਹਿ ਰਿਹਾ ਹੈ ਕਿ ਮੈਨੂੰ ਉਸਨੇ ਕਲਪਾਇਆ, ਜਦੋਂ ਮੈਂ ਲਾਈਵ ਹੁੰਨਾ ਮੈਨੂੰ ਨਾਲ ਦੀ ਨਾਲ ਕਾਲ ਕਰ ਦਿੰਦਾ ਹੈ। ਉਹ ਤਾਂ ਇਹ ਵੀ ਕਹਿੰਦੇ ਆ ਕਿ ਮੈਨੂੰ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢਦਾ। ਖੈਰ, ਉਹ ਸ਼ਖਸ ਕੀ ਸੋਚਦਾ ਸੀ ਔਰ ਸੁਰੇਸ਼ ਸਿੰਘ ਕਹਿੰਦੇ ਆ ਕਿ ਮੈਂ ਇਸ ਕਰਕੇ ਪੈਸਾ ਮੰਗਿਆ, ਵੈਸੇ ਮੇਰੀ ਮਨਸ਼ਾ ਕੋਈ ਨਹੀਂ ਹੈਗੀ। ਫਿਲਹਾਲ ਸੁਰੇਸ਼ ਸਿੰਘ ਦੇ ਇਸ ਤਰਕ ਤੋਂ, ਇਸ ਗੱਲਬਾਤ ਤੋਂ ਤੁਸੀਂ ਕੀ ਸਮਝਦੇ ਹੋ? ਆਪਣੀ ਰਾਏ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਡੇ ਤੱਕ ਜ਼ਰੂਰ ਪਹੁੰਚਾਇਓ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚਮਕੌਰ ਸਾਹਿਬ।